ਵਾਹਿਗੁਰੂ ਜੀ।
ਹਾਂਜੀ, ਟੀ ਪੁਆਇੰਟ ਹੈ, ਦੇਖ ਲਓ ਟੀ ਪੁਆਇੰਟ ਆ। ਹੁਣ ਫੇਰ ਆਪਾਂ ਹੋ ਗਏ।
ਪਾਣੀ ਫੜੀ।
ਆਪਾਂ ਖੜੇ ਆ ਜੀ ਬਾਬਾ ਬੁੱਢਾ ਗੇਟ ਸਾਹਿਬ ਗੇਟ ਤੇ। ਅੰਮ੍ਰਿਤਸਰ ਰੋਡ ਤੋਂ ਬਾਬਾ ਬੁੱਢਾ ਗੇਟ, ਸੜਕ ਝਬਾਲ ਭਿੱਖੀਵਿੰਡ ਖੇਮਕਰਨ ਰੋਡ। ਆ ਜਿਹੜਾ ਤੁਸੀਂ ਰੋਡ ਵੇਖ ਰਹੇ ਹੋ, ਇਹ ਹੈਗਾ ਜੀ ਖੇਮਕਰਨ ਤੋਂ ਭਿੱਖੀਵਿੰਡ ਝਬਾਲ ਤੇ ਟੀ ਪੁਆਇੰਟ ਹੈ ਜੀ ਬਾਬਾ ਬੁੱਢਾ ਗੇਟ ਦਾ। ਇਹ ਹੈ ਜੀ ਬਾਬਾ ਬੁੱਢਾ ਗੇਟ ਟੀ ਪੁਆਇੰਟ, ਤੇ ਇੱਧਰ ਨੂੰ ਹੋ ਜਾਂਦਾ ਜੀ ਅੰਮ੍ਰਿਤਸਰ ਰੋਡ। ਆਹ ਸੰਗਤਾਂ ਆ ਰਹੀਆਂ ਜੀ ਅੰਮ੍ਰਿਤਸਰ ਰੋਡ ਤੋਂ। ਲਓ ਜੀ, ਇਹ ਸੰਗਤਾਂ ਬਾਬਾ ਬੁੱਢਾ ਗੇਟ ਤੇ ਦਰਸ਼ਨ ਕਰੋ ਜੀ, ਤੇ ਤੁਹਾਨੂੰ ਅੱਗੇ ਬਾਬਾ ਬੁੱਢਾ ਗੇਟ ਤੋਂ 1.5 ਕਿਲੋਮੀਟਰ ਬਾਅਦ ਵਿੱਚ ਖੜਦੇ ਆ। ਹਾਂਜੀ, ਆ ਜੇ ਅੰਮ੍ਰਿਤਸਰ ਰੋਡ। ਅੰਮ੍ਰਿਤਸਰ ਰੋਡ ਤੋਂ ਸੰਗਤਾਂ ਇਧਰੋਂ ਆ ਰਹੀਆਂ। ਟੀ ਪੁਆਇੰਟ ਹੈ ਜੀ, ਵੇਖ ਲਓ, ਇਹ ਟੀ ਪੁਆਇੰਟ ਆ। ਆ ਹੁਣ ਫੇਰ ਆਪਾਂ ਭਿੱਖੀਵਿੰਡ ਝਬਾਲ ਨੂੰ ਹੋ ਗਏ ਖੇਮਕਰਨ ਨੂੰ। ਵਾਹਿਗੁਰੂ ਵਾਹਿਗੁਰੂ। ਤੇ ਹਾਂਜੀ, ਤੁਹਾਨੂੰ ਅੱਗੇ ਦਰਸ਼ਨ ਕਰਾਉਣੇ ਆ ਜੀ ਬਾਬਾ ਬੁੱਢਾ ਸਾਹਿਬ।
ਵਿੱਚ ਦੋ ਤਲਵਾਰਾਂ ਪਾ ਕੇ, ਸ਼ਕਤੀ ਭਗਤੀ ਗੁਣ ਫਰਮਾ ਕੇ, ਲਾਜ ਰੱਖੋ ਹਮਸਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਪੈਂਦੀ ਸਿਲਾਇਆ ਲੂਣੀ ਚੱਕਣੀ, ਰੂਣਾ ਦਰ ਤੋਂ ਮੋੜੇ ਸਕਣੀ, ਪਾਣੀ ਪੁੱਤਰ ਦੇ ਸਲਖਣੀ, ਜੁਗਤੀ ਦੱਸ ਕੇ ਭਾਣੇ ਦੀ। ਏ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਦਾਸ ਨਿਮਾਣੇ ਦੀ।
ਏ ਤੂੰ ਦਾਤਾ ਕਰਮ ਕਮਾਵੇਂ, ਜੇ ਤੂੰ ਦਾਤਾ ਕਰਮ ਕਮਾਵੇ, ਭੱਠੀ ਮਚਦਾ ਸਿੱਖ ਬਚਾਵੇ, ਪਾਣੀ ਤਨ ਤੇ ਆਪ ਵਾਵੇ, ਪਾਲੇ ਬਿਰਧ ਕਲਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਲਾਉਂਦੇ ਰਹਿ ਚੜ ਕੇ ਨਿਰਵਾਣੇ ਦਾਤਾ, ਤੈਂ ਰਹਿਮਤ ਕਰ ਰਾਣੇ ਹਿੰਗੜ ਖਾਹੋ ਗਏ ਨਿਮਾਣੇ, ਖੋਟ ਗਵਾ ਦਿਲ ਕਾਣੇ ਦੀ। ਏ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਦਾਸ ਨਿਮਾਣੇ ਦੀ।
ਓ ਦਾਤਾ ਜੀ ਕਸ਼ਮੀਰ ਬ੍ਰਹਮਾ ਵਿਸ਼ਨੂੰ ਇੰਦਰ ਤੇ ਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ, ਗੰਗਾ ਵਿੱਚ ਲਾਉਂਦੇ ਸ਼ਸਤਰ ਵੇਦ ਪੁਕਾਰਦੇ। ਡੰਗੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰਾ ਯਰੇ ਯਰੇ ਵਿੱਚ ਵਾਸਾ, ਤੇਰਾ ਭਗਤਾਂ ਨੂੰ ਪਰਵਾਸਾ। ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲੋ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਤੇਰੀਆਂ।
ਛਤਰ ਸੋਨੇ ਦੇ ਮਾਣੇ, ਜਿੰਨਾ ਛਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ, ਵੇਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰਦੇ। ਡੰਗੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ। ਮੰਗਾ ਦੀ ਭੀਖ ਨਿਮਾਣਾ, ਬਖਸ਼ੋ ਅੱਲਾ ਸ਼ੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ।
ਚੱਲ ਕਰ, ਰੁਕ ਜਾ, ਰੁਕ ਚੱਲ ਚੱਲ।